ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੈਲੀ ਵਾਹ ਦਿੱਤੀ ਏ ਤੇ ਸੀਨ ਲਾਤੀ ਏ, ਦੂਰ ਲਾ ਰਹੇ ਸੀ, 2 ਕਿੱਲਿਆਂ ਨੂੰ ਲੱਗ ਗਈ, 1 ਕਿੱਲਾ ਰਹਿ ਗਿਆ। ਤੇ ਵਾਹੁੰਦਿਆਂ ਵਾਹੁੰਦਿਆਂ ਬੈਰਿੰਗ ਟੁੱਟ ਗਿਆ ਟਾਇਰ ਦਾ, ਅਗਲੇ ਹਿੱਸੇ ਦਾ। ਅਗਲਾ ਟਾਇਰ ਗਿਆ ਨਿਕਲ ਤੇ ਹੁਣ ਬੈਰਿੰਗ ਖੋਲ੍ਹ ਕੇ ਤੇ ਬੈਰਿੰਗ ਪਾਉਣ ਲੱਗੇ ਹਾਂ। ਖੜਤਾਂ ਪੈ ਜਾਂਦੀਆਂ ਨੇ ਚੱਲਦੀ ਮਸ਼ੀਨਰੀ ਨੂੰ। ਵੈਸੇ ਤਾਂ ਸਾਰਾ ਰਿਪੇਅਰ ਕਰਵਾ ਕੇ ਟਰੈਕਟਰ ਫਿਰ ਕੰਮ ਸ਼ੁਰੂ ਕੀਤਾ ਸੀ, ਪਰ ਬੈਰਿੰਗਾਂ ਨੂੰ ਉਹਨੇ ਗਰੀਸ ਨਹੀਂ ਕੀਤੀ ਹੈਗੀ। ਦੱਸ, ਮੈਨੂੰ ਇਹ ਸੀ ਵੀ ਮਿਸਤਰੀ ਨੇ ਕਰਤੀ ਇਹ ਗਰੀਸ ਬੈਰਿੰਗਾਂ ਨੂੰ, ਉਹ ਹੋਰ ਹੀ ਪੂਰਾ ਪਰਾਂ ਹੱਥ ਮਾਰ ਕੇ ਤੁਰ ਗਿਆ। ਮੈਨੂੰ ਲੱਗਦਾ ਦੋਵੇਂ ਟਾਇਰਾਂ ਦੇ ਬੈਰਿੰਗ ਨਿਕਲ ਗਏ ਨੇ। ਆਹ ਇਹਦਾ ਤੇ ਠੀਕ ਹੈ ਨਾ, ਇੱਕ ਹੀ ਨਿਕਲਿਆ।
ਥੱਲੇ ਵਾਲੇ ਪਾਸੇ ਦਾ। ਹਾਂ ਹਾਂ, ਜੈਕ ਲੈ ਗਿਆ।
ਬੈਰਿੰਗ ਹੀ ਟੁੱਟਾ?
ਨਾ, ਐਕਸਲ ਟੁੱਟ ਗਿਆ।
ਐਕਸਲ ਟੁੱਟਾ।
ਤੇ ਮੁੱਢੇ ਹੀ ਲੈ ਗਿਆ ਬੈਰਿੰਗ ਤੇ ਇਹ ਟੁੱਟਾ ਹੀ ਨਹੀਂ ਕਿਸੇ ਦਾ, ਨਾ ਕਦੇ ਵੇਖਿਆ ਕਦੇ ਟੁੱਟਾ।
ਮਾੜਾ ਜਿਹਾ ਅੜਿਆ ਜਾਵੇ।
ਹੈਂ?
ਆਹ ਮਾੜਾ ਅੜਿਆ ਹੀ ਮਾੜਾ ਜਿਹਾ ਸੀ। ਆਹ ਪਹਿਲਾਂ ਦਾ ਟੁੱਟਾ, ਆਹ ਜਿਹੜਾ ਨਵਾਂ ਟੁੱਟਾ, ਆਹ ਨਵਾਂ ਟੁੱਟਾ।
ਇਹ ਤਾਂ ਇੰਨਾ ਚਿਰ ਪਹਿਲੇ ਟਰੈਕਟਰ ਵੀ ਰੱਖੀ ਰੱਖੇ ਨੇ, ਇਹ ਤੇ ਅੱਜ ਤਾਈਂ ਵੇਖੇ ਨਹੀਂ ਟੁੱਟਾ ਕਦੀ।
ਨਹੀਂ, ਆਹ ਨਿਸ਼ਾਨੀ ਵੇਖੋ ਨਾ। ਅੱਧਾ ਕੁ ਤੇ ਉਹ ਪਹਿਲਾਂ ਹੀ ਹੋਇਆ ਸੀ ਮੈਨੂੰ ਲੱਗਦਾ, ਹਨਾ?
ਸਹੀ ਗੱਲ ਹੈ, ਪਹਿਲੇ ਟੁੱਟਾ ਹੋਣਾ। ਪਤਾ।
ਹਾਂਜੀ, ਪਹਿਲਾਂ ਟੁੱਟ ਗਿਆ ਸੀ ਐਕਸਲ ਤੇ ਹੁਣ ਟੁੱਟ ਗਿਆ ਹਨਾ ਪੈਂਡਲ। ਪੈਂਡਲ ਲਿਆਂਦੇ ਇਹਨਾਂ ਦੇ ਤੇ ਖੜਤ ਤੇ ਖੜਤ ਪੈ ਰਹੀ ਹੈ। ਖੁੱਲ ਗਿਆ। ਤੇ ਹੁਣ ਪੈਰੀ ਹੱਥ ਲਾ ਦੇ ਮਾੜੇ ਜਿਹਾ ਵੀ ਚੱਲ ਜਾ ਪਿਆ, ਖੜਤ ਪਾਈ ਕੋਈ ਫੱਟੀ ਕੱਢ ਦੇ। ਟੁੱਟ ਗਿਆ ਵੀ। ਚਲ ਕੋਈ ਗੱਲ ਨਹੀਂ, ਪਿੰਨਾਂ ਪੁੰਨਾਂ ਸਾਰੀਆਂ ਲਿਆਉਣ ਵਾਲੀਆਂ ਨੇ। ਪਾ ਦੀ ਨਾ ਉਹ ਇੱਥੇ, ਉਹ ਪਾ ਦੇ।
ਉਹਨਾਂ ਤੇ ਲੈ ਵਿੱਚੋਂ ਕੱਟ
ਵੀ ਪੈ ਜਾਏਗਾ ਉਹ, ਉਹੀ ਪਾ ਦੇ ਨਟ, ਕੁਛ ਨਹੀਂ ਹੁੰਦਾ। ਐਂ ਤੇ ਆ ਵੀ ਇੱਧਰੋਂ ਵੀ ਖਰਾਬ ਹੈ। ਆ ਵੇ ਹੋਏ, ਆ ਵੀ ਤੇ ਨਿਕਲਣ ਵਾਲਾ ਜੁਗਾੜ ਆ ਵੇ। ਸੈੱਟ ਕੀ ਇਹਦਾ ਦੇਖੀ ਕਿ ਨਹੀਂ? ਕੀ ਆ ਨਾ ਬਣਾਉਣਾ?
ਆਹ ਵੇਖੋ, ਆਹੀ ਆਂਦੇ ਪਏ।
ਹਾਂ, ਇਹ ਵੀ ਨਿਕਲਿਆ ਵੇ। ਆਹੋ, ਕੀ ਕਿਹੜੀਆਂ ਕਿਹੜੀਆਂ ਬਦਲੀਆਂ ਪਿੰਨਾਂ। ਚੱਲ ਸਾਰਨੇ ਆ।
ਚਲੋ।
ਉੱਤੇ ਵਿੱਚ ਜੇ ਸ਼ਰਾਬ ਬਹੁਤ ਚੱਲੂਗੀ, ਸਿਮਰ ਦਾ ਤੇ ਕਿਤਾਬ ਬਹੁਤ ਚੱਲੂ। ਹੱਥ ਕਦੀ ਵੀ ਫਸਾਏ ਬੜੀ ਵੱਡੀ ਵੱਡੀ ਥਾਂ ਤੇ, ਮੈਨੂੰ ਤਾਂ ਬਚਾ ਕੇ ਬੁੱਕੇ ਬਹੁਤ ਮੇਰੀ ਮਾਰੇ। ਇਸ ਜ਼ਿੰਦਗੀ 'ਚ ਤੀਜੀ ਵਾਰੀ ਜਨਮ ਲਿਆ, ਨਹੀਂ ਤਾਂ ਹੁਣ ਨੂੰ ਕਦੋਂ ਨਾ ਸੇਵਾ ਸਾਰ ਦੇਣਾ ਸੀ। ਕਿਤੇ ਪਿਆਰੇ ਹੁੰਦੇ ਗੱਡੀ ਚਾੜ ਦੇਣਾ ਸੀ, ਕਿਤੇ ਪਿਆਰੇ ਹੁੰਦੇ ਗੱਡੀ ਚਾੜ ਦੇਣਾ ਸੀ। ਉਹ ਨਵੇਂ ਕਲਾਕਾਰਾਂ ਵਾਂਗੂ ਕਾਪੀ ਫੜ ਕੇ ਬਸ ਟੁੱਟੇ ਫੱਟੇ ਗੀਤ ਨਹੀਂ ਬਣਾਏ ਮੈਂ, ਕੰਮ ਕੀਤੇ ਨਹੀਂ ਬਣੇ ਨੇ ਪਤਾ ਨਹੀਂ, ਬਸ ਥੋੜੇ ਜਿਹੇ ਗਾਣੇ ਨਹੀਂ ਉਹ ਬਣਾਏ ਮੈਂ।
ਹਾਂ ਵੀ ਜੈਲੇ, ਓ ਜੈਲੇ, ਮਾਰ ਤੂੰ ਮਾਰ। ਉਰੇ ਆ, ਉਰੇ ਆ। ਲੋ ਜੀ, ਜੈਲੇ ਤੋਂ ਲੈਣ ਆਇਆ ਫੁੱਲਾਂ ਵਾਸਤੇ ਹਲ ਪਾਉਣ ਲਈ। ਕੀ ਕਰਾਂ ਅੱਗੇ?
ਲਾਉਣ ਲੱਗੇ ਆਂ ਗੇਂਦੇ ਦੇ ਫੁੱਲ ਇੱਥੇ ਤੇ ਔਲੀਆਂ ਕੱਟਣ ਲੱਗੇ ਆਂ ਇਹਦੇ ਨਾਲ। ਪਹਿਲਾਂ ਲਾਈ ਸੀ ਜਾਫਰੀ, ਹੁਣ ਲਾਵਾਂਗੇ ਗੇਂਦਾ। ਜਾਫਰੀ ਦਾ ਵਧੀਆ ਰਿਹਾ ਐਕਸਪੀਰੀਅੰਸ, ਹੁਣ ਗੇਂਦੇ ਦਾ ਦੇਖਦੇ ਆਂ। ਵਿਚਾਲੇ ਕਿੱਥੇ?
ਹੋਰ ਕਿੱਥੇ ਆਂਦੇ? ਸਾਈਡਾਂ ਤੇ ਲਾਣੇ? ਉਹ ਤੇ ਵਿਚਾਲੇ ਹੀ ਲੱਗਣਗੇ ਕਿ ਉਹ ਵੀ ਸਾਈਡਾਂ ਤੇ?
ਗੱਲ ਬਣੀ ਨਹੀਂ ਹੈ ਨਾ।
ਤੇ ਬਹੁਤ ਚੌੜਾ ਹੋ ਵਾਹਵਾ ਚੌੜਾ ਵੀ।
ਫੁੱਲ ਨਹੀਂ, ਇੱਥੇ ਲੱਗਣਗੇ ਫੁੱਲ, ਇੱਧਰ ਸਾਈਡਾਂ ਤੇ।
ਤੇ ਵਿੱਚ ਮਿੱਟੀ ਇੱਥੋਂ ਵਿੱਚੋਂ ਚੁੱਕ ਚੁੱਕ ਲਾਵਾਂਗੇ। ਤੇ ਸੌਖੀ ਨਹੀਂ।
ਤੇ ਉਹ ਡੂੰਘੇ ਕਰੀਏ ਹਨਾ।
ਤਾਂ ਮਿੱਟੀ ਚੀਪ ਕੇ ਲੱਗੀ ਸੀ।
ਨਹੀਂ, ਜਾਂ ਨੇੜੇ ਕਰੀਏ ਇਹਨੂੰ।
ਲਿਫਟ ਦੀ ਸੇਧ ਚ ਕਰ ਦਿੰਦੇ।
ਹੈਂ?
ਲਿਫਟ ਦੀ ਸੇਧ ਚ ਕਰ ਦਿੰਦੇ, ਉਹਨੇ ਟਾਇਰਾਂ ਦੀ ਸੇਧ ਚ ਕੀਤੇ ਨੇ।
ਹਨਾ, ਜਾਂ ਉਹ ਪਾਨਾ ਲਿਆ, ਉਹ ਜਿਹੜਾ ਉਹੀ ਏ, ਇੱਕ ਹਥੌੜਾ ਲੈ ਆਈ।
ਤੇ ਇੱਕ ਦੂਜਾ ਕੰਮ।
ਇੱਕ ਛੋਟਾ ਵੱਡਾ ਹੁੰਦਾ ਜਿਹੜਾ। ਦੂਰ ਨੇ, ਦੂਰ ਨੇ।
ਲਿਆਉਣਾ ਮੈਂ ਘਰੋਂ
ਇਹਨਾਂ ਨੂੰ ਨਾ ਟਾਇਰਾਂ ਦੀ ਸੇਧ ਚ ਕਰਨੇ ਆ, ਜ਼ਿਆਦੇ ਦੂਰ ਨੇ। ਕਰ ਲਓ ਅਗਾਂਹ ਨੂੰ, ਖਿਲਾਰ ਲਓ। ਹਾਂ, ਥੋੜ੍ਹੀਆਂ ਜਿਹੀਆਂ ਨੇੜੇ ਕੀਤੇ ਨੇ, ਫਾਲੇ ਕੀਤੇ ਨੇ ਨੇੜੇ। ਹੁਣ ਦੇਖਦੇ ਹਾਂ ਹੌਲੀ ਦੂਰ ਪੈਂਦੀ ਕਿ ਨੇੜੇ। ਇਹ ਕੀ ਗੱਲ, ਇੱਕ ਉੱਚਾ ਇੱਕ ਨੀਵਾਂ। ਹੈਂ? ਲਿਫਟ
ਸਾਡੀ ਲਿਫਟ ਨਾ ਖਰਾਬ ਹੋ ਗਈ ਹੈ।
ਲਿਫਟ ਖਰਾਬ ਹੋ ਗਈ ਹੈ ਹਨਾ। ਇੱਕ ਉੱਚੀ ਤੇ ਇੱਕ ਨੀਵੀਂ, ਮੈਨੂੰ ਲੱਗਦਾ ਲਿਫਟ ਖਰਾਬ ਹੈ ਸਾਡੀ। ਤੇ ਉਧਰ ਕੋਈ ਫੂਸ ਫਸ ਗਿਆ ਹੋਣਾ ਓਏ, ਫੂਸ ਫਸ ਗਿਆ ਸੀ ਹਨਾ, ਫੂਸ ਫਸ ਗਿਆ ਸੀ ਇੱਕ ਸਾਈਡ। ਤੇ ਪਹਿਲੇ ਫੁੱਲ ਲਾਏ ਨੇ, ਉਹ ਫਸਦੇ ਨੇ ਵਿੱਚ। ਹੁਣ ਕਹਿ ਇਹਦੇ ਵਿੱਚ ਧਰ ਕੇ ਨਾ ਫਾਲਾ ਇਹ, ਹਾਂ ਇਹਦੇ ਵਿੱਚ ਧਰ ਕੇ ਫਾਲਾ। ਬਣ ਗੱਲ ਕਿ ਨਾ। ਠੀਕ ਹੈ।
ਹਾਂ, ਠੀਕ ਹੈ, ਹਨਾ? ਇੰਨੀ ਇੰਨੀ ਦੂਰ ਠੀਕ ਹੈ। ਹੁਣ ਸੈੱਟ ਹੈ ਕੰਮ, ਇੱਥੇ ਲੱਗ ਜਾਣਗੇ।
ਪਾਣੀ ਲਾ ਕੇ।
ਆਹੋ, ਪਾਣੀ ਲਾ ਕੇ ਲਾਵਾਂਗੇ। ਹੁਣ ਠੀਕ ਹੈ ਕੰਮ। ਪਿਛਲੀ ਵਾਰੀ ਗਲਤੀ ਹੋ ਗਈ ਸੀ ਸਾਡੇ ਤੋਂ, ਔਲੀਆਂ ਪੈ ਗਈਆਂ ਹਨ ਜ਼ਿਆਦਾ ਨੇੜੇ, ਤੇ ਇਸ ਵਾਰੀ ਸਹੀ ਹੋ ਰਿਹਾ ਕੰਮ ਕਿ ਨਹੀਂ, ਹਨਾ? ਔਲੀਆਂ ਪਾਉਣ ਦਾ ਆਪਾਂ ਨੂੰ ਹਿਸਾਬ ਨਹੀਂ ਨਾ ਹੈਗਾ, ਹੌਲੀ ਹੌਲੀ ਆ ਜਾਏਗਾ ਹਿਸਾਬ। ਹਿਸਾਬ ਹੀ ਕਰਨ ਤੇ ਆਉਣਾ। ਲਾਣੇਦਾਰ ਪਾ ਰਿਹਾ ਔਲੀਆਂ। ਨਹੀਂ ਯਾਰ, ਐਵੇਂ ਨਹੀਂ ਗੱਲ ਬਣਨੀ ਅਨਮੋਲ, ਇੱਧਰ ਜ਼ਿਆਦੇ ਹੋ ਜਾਣਾ, ਇੱਧਰ ਘੱਟ ਹੋ ਜਾਣਾ, ਐਵੇਂ ਥੋੜ੍ਹਾ ਗੱਲ ਬਣਨ ਲੱਗੀ ਹੈ। ਹੈਂ, ਉਹ ਉਵੇਂ ਠੀਕ ਸੀ ਜਿਵੇਂ।
ਨਹੀਂ, ਦੋਵਾਂ ਪਾਸੋਂ ਸੇਮ ਹੋਏਗਾ। ਕਿਉਂ? ਅਗਲੀ ਵਾਰ ਇੱਥੇ ਆਏਗੀ, ਫਿਰ ਅਗਲੀ ਵਾਰ ਇੱਥੇ ਆਏਗੀ, ਫਿਰ ਅਗਲੀ ਵਾਰ ਇੱਥੇ ਆਏਗੀ।
ਇੱਕ ਪਾਸੇ ਡੂੰਘਾ ਹੋ ਜਾਂਦਾ ਨਾ, ਅੱਛਾ ਆਏਗੀ ਕੀ? ਮੈਂ ਤੇ ਸਮਝ ਗਿਆ ਵਾਂ ਜੇ ਔਲੀ। ਅੱਛਾ। ਵੀ ਹੁਣ
ਵੇਖ ਲਓ।
ਵਿੱਚ ਨਾ ਧਰੇ, ਵਿੱਚ ਨਾ ਧਰੀਏ ਟਾਇਰ ਦੇ। ਨਾ ਜੇ ਟਾਇਰ ਦੇ ਵਿੱਚ ਨਾ ਧਰੋ, ਸਾਈਡ ਤੇ ਲਾ ਲਿਆ ਕਰੋ। ਸਾਈਡ ਤੇ ਨਹੀਂ ਠੀਕ ਤੇ ਐਂ ਠੀਕ ਇੱਕ ਸਾਈਡ ਜ਼ਿਆਦੇ ਨਿਕਲ ਆਉਂਦੀ ਤਾਂ ਠੀਕ ਏ।
ਦੁਬਾਰੇ ਲੱਗ ਜਾਂਦੇ, ਫਿਰ ਜ਼ਿਆਦੇ ਹੋ ਜਾਂਦਾ ਹੈ ਨਾ।
ਹਾਂ, ਜਿਵੇਂ ਆ ਗਿਆ ਏ, ਇੱਕ ਪਰਲੀ ਸਾਈਡ ਹੋ ਜਾਏਗੀ ਇਹ ਇੱਥੇ। ਹਾਂ, ਐਵੇਂ ਨਾਲ ਹੋਰ ਐਵੇਂ ਕੰਮ ਠੀਕ ਰਹੇਗਾ। ਹੋਰ ਉਵੇਂ ਫਿਰ ਡੂੰਘੀ ਹੋ ਜਾਂਦੀ ਇੱਕ ਔਲੀ ਜ਼ਿਆਦੇ ਆਵੇ। ਐਵੇਂ ਠੀਕ ਏ, ਐਵੇਂ ਠੀਕ ਨਹੀਂ
ਦੂਰ ਨਹੀਂ।
ਨਾ ਦੂਰ ਕੀ ਹੋਏਗਾ?
ਪਾਸੇ ਫਿਰ ਉਹ ਨਾ ਹੋਏਗਾ। ਕਿ ਸੇਮ?
ਸੇਮ ਹੈ, ਮਾੜੀ ਮੋਟੀ ਦਾ ਦੂਰ ਦਾ ਤਾਂ ਕੋਈ ਚੱਕਰ ਨਹੀਂ। ਪਾਣੀ ਫਿਰ ਗਿਆ ਇਹਦੇ ਵਿੱਚ, ਜਦੋਂ ਮਿੱਟੀ ਲੱਗ ਗਈ ਕੰਮ ਤੇ ਉਦੋਂ ਬਣਨਾ, ਔਲੀਆਂ ਖੁੱਲ੍ਹੀਆਂ ਹੋ ਜਾਣੀਆਂ ਨੇ ਜਦੋਂ ਮਿੱਟੀ ਲਾਵਾਂਗੇ। ਕੀ ਸਮਝਿਆ? ਤੇ ਤਿੰਨ ਹੀ ਲਿਆਉਣੇ ਸਨ ਫਾਲੇ।
ਨਹੀਂ, ਠੀਕ ਨੇ ਤਿੰਨ।
ਦੋ ਹੀ ਠੀਕ ਨੇ, ਹਨਾ? ਐਂ ਹੀ ਠੀਕ ਹੈ। ਹੁਣ ਆ ਇਹਦੇ ਵਿੱਚ ਰੱਖ ਲੈਂਦਾ ਤੇ ਹਾਂ, ਆਹ ਠੀਕ ਹੈ, ਵਿੱਚ ਹੀ ਰੱਖ ਲਓ। ਹਾਂ, ਠੀਕ ਹੈ।
ਉਹ ਜ਼ਿਆਦਾ ਲੱਗ ਜਾਂਦੀ ਹੈ ਨਾ, ਆਪਣੀ ਉਹ ਕੰਮ ਘੱਟ ਕਰਦੀ ਹੈ ਨਾ ਕਈ ਵਾਰੀ ਜਗ੍ਹਾ, ਹਨਾ। ਉਹ ਕੀ ਆਂਹਦੇ ਲਿਫਟ, ਜੋ ਟਾਇਰ ਥੱਲੇ ਗੜ ਜਾਂਦਾ ਨਾ।
ਪਾਣੀ ਹੋਇਆ ਹੱਲਾ।
ਉਹ ਨਹੀਂ, ਮੈਂ ਕਿਹਾ ਚੱਲ ਖਿੜੇ ਰਹਿਣ ਦੇ ਫੁੱਲ, ਨਿਸ਼ਾਨੀ ਰਹਿ ਜਾਏਗੀ। ਇਹ ਕੀ ਆਂਹਦੇ ਨੇ, ਕੋਈ ਲੈਣ ਹੀ ਆ ਜਾਂਦਾ 2-4 ਕਿੱਲੋ। ਇਹ ਤਾਂ ਹਜੇ ਵੀ ਪਹਿਲਾਂ ਵੀ ਲਾਏ ਸਨ। ਹਾਂ, ਠੀਕ ਹੈ। ਗੜ ਗਿਆ ਫਿਰ, ਫਿਰ ਗੜ ਗਿਆ। ਔਲੀਆਂ ਸਾਡੇ ਦੋਵੇਂ ਹਿਸਾਬ ਆਹ ਦੂਰ ਹੋ ਗਈ ਹਨਾ, ਆਹ ਦੂਰ ਹੋ ਗਈ ਇੱਕ। ਕਹੀ ਨਾਲ ਕਰ ਲਾਂਗੇ ਚੱਲ। ਆਹ ਹੁਣ ਠੀਕ ਹੈ ਨਾ ਕੰਮ, ਐਵੇਂ ਐਵੇਂ ਖੁੱਭਦੀ ਨਹੀਂ, ਉਵੇਂ ਵਿੱਚ ਖੁੱਭ ਜਾਂਦੀ ਸੀ। ਇੱਕ ਟਾਇਰ ਥੱਲੇ ਹੋ ਜਾਂਦਾ, ਇੱਕ ਟਾਇਰ ਉੱਤੇ ਹੋ ਜਾਂਦਾ ਜਦੋਂ, ਫਿਰ ਕੰਮ ਖਰਾਬ ਹੋ ਜਾਂਦਾ। ਕੱਢ ਲਾਂਗੇ ਹੁਣ ਤੇ ਵੀ, ਓਕੇ ਆ। ਪਾਣੀ ਛੱਡ ਕੇ ਔਲੀਆਂ 'ਚ, ਅੱਜ ਰਾਤ ਨੂੰ ਆ ਜਾਣੀ ਲਾਈਟ ਜਾਂ ਸਵੇਰੇ ਆਏਗੀ ਤੇ ਉਸ ਤੋਂ ਬਾਅਦ ਫਿਰ ਲਾ ਦਿਆਂਗੇ।